ਸਰ, ਲਗਾਤਾਰ ਠੰਡ ਦਾ ਜਿਹੜਾ ਪ੍ਰਕੋਪ ਵੱਧਦਾ ਜਾ ਰਿਹਾ ਹੈ ਤੇ ਸਰ, ਇਲਾਕਾ ਨਿਵਾਸੀਆਂ ਨੂੰ ਸਰ ਕੀ ਐਡਵਾਈਸ ਜਾਰੀ ਕਰੋਗੇ ਹੈਲਥ ਡਿਪਾਰਟਮੈਂਟ ਦੇ ਥਰੂ ਸਰ?
ਹਾਂਜੀ, ਮੈਂ ਡਾਕਟਰ ਰਾਜੀਵ ਪਰਾਸ਼ਰ, ਸਿਵਲ ਸਰਜਨ ਫ਼ਿਰੋਜ਼ਪੁਰ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਫ਼ਿਰੋਜ਼ਪੁਰ ਦੇ, ਖਾਸ ਕਰਕੇ ਇਸ ਠੰਡ ਦੇ ਮੌਸਮ 'ਚ ਕਿਸ ਤਰ੍ਹਾਂ ਆਪਾਂ ਠੰਡ ਤੋਂ ਬਚਣਾ ਤੇ ਠੰਡ 'ਚ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਬਚਣਾ, ਸੋ ਇਹਦੇ ਬਾਰੇ ਮੈਂ ਥੋੜ੍ਹੀ ਜਿਹੀ ਬਰੀਫਿੰਗ ਕਰਨਾ ਚਾਹੁੰਦਾ ਇਲਾਕਾ ਨਿਵਾਸੀਆਂ ਨੂੰ। ਫਸਟ ਆਫ ਆਲ ਮੈਂ ਬੱਚਿਆਂ ਦੇ ਪ੍ਰਤੀ ਥੋੜ੍ਹਾ ਜਿਹਾ ਪਹਿਲਾਂ ਦੱਸ ਦਵਾਂ, ਜਿਹੜੇ ਬੱਚੇ ਸਕੂਲ ਤਾਂ ਗਵਰਨਮੈਂਟ ਨੇ ਜ਼ਿਆਦਾ ਠੰਡ ਵਧਣ ਕਰਕੇ ਥੋੜ੍ਹਾ ਹੋਰ ਇੱਕ ਹਫ਼ਤੇ ਲਈ I think ਬੰਦ ਕੀਤੇ ਹੋਏ ਆ, ਪਰ ਬੱਚੇ ਵੀ ਜਿਹੜੇ ਹੈ ਘਰਾਂ ਦੇ ਵਿੱਚ ਵੀ ਹੈ, ਉਹ ਆਪਣੇ ਆਪ ਨੂੰ ਪੂਰਾ ਉਹਨਾਂ ਦਾ ਹੈੱਡ ਗੀਅਰ, ਇਹ ਉਹ ਸਾਰਾ ਕੁਝ ਹੈ ਨਾ, ਉਹਨੂੰ ਆਪਣਾ ਪਾ ਕੇ ਰੱਖਣ, ਟੋਪੀ ਵਗੈਰਾ, ਕੈਪ, ਫੇਸ ਕਵਰ ਰੱਖਣ ਤੇ ਥੋੜ੍ਹਾ ਜਿਹਾ ਫੌਗ ਦੇ ਵਿੱਚ ਜਿੱਥੇ ਵੀ ਕਿਤੇ ਜਾਣਾ ਇਹਨਾਂ ਨੇ, ਉਹਦਾ ਵੀ ਪਰਹੇਜ਼ ਰੱਖਣ। ਅੰਟਿਲ ਅਨਲੈਸ ਕੋਈ ਬਹੁਤਾ ਜ਼ਰੂਰੀ ਕੰਮ ਆ, ਉੱਥੇ ਜੇ ਜਾਣਾ ਤੇ under the supervision of parents ਹੀ ਬਾਹਰ ਨਿਕਲਣ। ਸੋ ਇਹ ਦੂਜਾ ਸੈਕੰਡ ਹੈਗਾ, ਜ਼ਿਆਦਾ ਠੰਡ ਦੇ ਵਿੱਚ ਜ਼ਿਆਦਾ ਪ੍ਰੋਬਲਮਸ ਹੁੰਦੀਆਂ, ਠੰਡ ਜ਼ਿਆਦਾ ਹੋਣ ਕਰਕੇ ਵਾਇਰਲ ਜਿਹੜਾ URC ਜਿਹਨੂੰ ਕਹਿ ਦਿੰਦੇ ਆਪਾਂ, ਪੰਜਾਬੀ ਚ ਆਪਾਂ ਕਹਿ ਦਿੰਦੇ ਨਜ਼ਲਾ ਜ਼ੁਕਾਮ, ਇਹ ਜ਼ਿਆਦਾ ਹੋਣ ਦਾ ਖਦਸ਼ਾ ਹੈਗਾ। ਬਾਕੀ ਦੂਜੀ ਜ਼ਿਆਦਾ ਠੰਡ ਲੱਗਣ ਕਰਕੇ ਸੋ ਹੋਰ ਵੀ ਬਿਮਾਰੀਆਂ ਕਈ ਤਰ੍ਹਾਂ ਦੀਆਂ ਹੋ ਸਕਦੀਆਂ, ਜ਼ਿਆਦਾ ਥਰੋਟ ਇਨਫੈਕਸ਼ਨ, URC ਇਹ ਹੁੰਦੀਆਂ, ਅਡਲਟਸ ਵਿੱਚ ਵੀ ਹੁੰਦੀਆਂ। ਉਸ ਵਾਇਰਲ ਇਨਫੈਕਸ਼ਨ 'ਚ ਫਿਰ ਹਾਈ ਗ੍ਰੇਡ ਫੀਵਰ ਹੋ ਸਕਦਾ, ਉਸ ਦੇ ਨਾਲ ਨੇਜ਼ਲ ਡਿਸਚਾਰਜ ਹੋ ਸਕਦਾ ਤੇ ਜਿਹੜਾ ਆਪਣਾ ਗਲੇ ਦੇ ਵਿੱਚ ਇਰੀਟੇਸ਼ਨ ਰਹਿੰਦੀ ਹੈ। ਉਸ ਤੋਂ ਬਾਅਦ ਫਿਰ ਵਾਇਰਲ ਇਲਨੈਸ ਤੋਂ ਬਾਅਦ ਖਾਂਸੀ ਨਹੀਂ ਜਾ ਰਹੀ, ਜੋ ਦੇਖਣ ਚ ਆ ਰਿਹਾ ਨਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਖਾਂਸੀ ਨਹੀਂ ਜਾ ਰਹੀ, ਥੋੜ੍ਹਾ ਵਾਇਰਸ ਇਹ ਡਿਫਰੈਂਟ ਟਾਈਪ ਦਾ ਲੱਗਦਾ ਕੁਝ ਹੈਗਾ। ਸੋ ਉਸ ਦੇ ਪ੍ਰੀਵੈਂਸ਼ਨ ਲਈ ਇਹੀ ਮੇਰੀ ਸਲਾਹ ਹੈਗੀ ਆ, ਸਾਰੇ under the supervision of medical expert he medicine ਲਈ ਜਾਵੇ। ਜਿਹੜਾ ਇੱਕ ਆਪਾਂ ਬਚਾਅ ਕਰ ਸਕਦੇ ਇਸ ਦਾ, ਇਹ ਆ ਵੀ ਸੇਲਾਈਨ ਗਾਰਗਲਸ ਹੁੰਦੇ ਜਿਹੜੇ ਘਰ ਦੇ ਵਿੱਚ ਆਮ ਹੀ ਆਪਾਂ ਦੇਖਦੇ ਹਾਂ, ਥੋੜ੍ਹਾ ਜਿਹਾ ਨਮਕ ਪਾ ਕੇ ਕੋਸੇ ਪਾਣੀ ਨਾਲ ਤਿੰਨ ਚਾਰ ਵਾਰੀ ਜ਼ਰੂਰ ਗਰਾਰੇ ਕਰੋ। ਸਟੀਮਰ ਜਿਹੜਾ ਇੱਕ ਸਟੀਮ ਲੈਣ ਲਈ, ਸਟੀਮ ਮੋਸਟ ਇਫੈਕਟਿਵ ਵੇ ਆ ਇਸ ਤੋਂ। ਤੇ ਉਹਦੇ ਨਾਲ ਥਰੋਟ ਤੇ ਜਿਹੜਾ ਡਰਾਈ ਹੁੰਦਾ ਉਹ ਮਿਊਕੋਜ਼ਾ, ਉਹ ਆਪਣਾ ਕੀ ਹੈ, ਮੋਇਸਟ ਹੋਣ ਕਰਕੇ, ਡਰਾਈਨੈਸ ਕਰਕੇ ਉਹ ਸੁਪਰਫੀਸ਼ੀਅਲ ਅਲਸਰਸ ਬਣ ਜਾਂਦੇ, ਉਹ ਨਾਈਡਸ ਬਣ ਜਾਂਦਾ, ਇਨਫੈਕਸ਼ਨ ਦਾ ਸੋਰਸ ਅੱਗੇ। ਸੋ ਸਟੀਮ ਇਨਹੇਲੇਸ਼ਨ ਵੀ 5 ਔਰ 6 ਟਾਈਮਸ ਇਨ ਅ ਡੇ ਉਹ ਲਈ ਜਾਵੇ, ਇਹਦੇ ਨਾਲ ਕਾਫੀ ਹੱਦ ਤੱਕ ਇਸ ਤੋਂ ਬਚਿਆ ਜਾ ਸਕਦਾ। ਬਾਕੀ ਜੇ ਕਿਸੇ ਨੂੰ ਫੀਵਰ ਹੈ ਤੇ ਸਿੰਪਲ ਪੈਰਾਸੀਟਾਮੋਲ ਆਪਣੇ ਕੋਲ ਸਾਰਿਆਂ ਕੋਲ ਘਰ ਹੁੰਦੀ ਹੈ, ਉਹ ਵੀ ਵਿਦ ਐਕਸਪਰਟ ਐਡਵਾਈਸ ਹੀ ਲਈ ਜਾਵੇ, ਆਪਣੇ ਆਪ ਕੁਝ ਨਹੀਂ ਆਪਾਂ ਕਰਨਾ। ਸੋ ਬਾਕੀ ਜਿਹੜਾ ਹੈਗਾ ਓਲਡ ਏਜ ਗਰੁੱਪ ਆ ਗਿਆ, ਇਹਨਾਂ ਨੂੰ ਜ਼ਿਆਦਾ ਬਚਾਅ ਦੀ ਲੋੜ ਹੈ। ਓਲਡ ਏਜ ਗਰੁੱਪ ਮੀਨਸ 60 ਤੋਂ ਅਬਵ ਜਾਂ ਜਿਹੜੇ ਹਾਈਪਰਟੈਂਸਿਵਸ ਹੈਗੇ ਆ, ਜਿਨ੍ਹਾਂ ਨੂੰ BP ਦੀ ਪ੍ਰੋਬਲਮ ਆ ਜਾਂ ਡਾਇਬਟੀਜ਼ ਦੀ ਪ੍ਰੋਬਲਮ ਆ, ਇਹ ਗਰੁੱਪ ਥੋੜ੍ਹਾ ਹਾਈ ਰਿਸਕ ਹੁੰਦਾ ਹੈ। ਇਹਦੇ 'ਚ ਆਪਾਂ ਨੂੰ ਬਚਾਅ ਲਈ ਇਸ ਤਰ੍ਹਾਂ ਹੀ ਹੈ ਵੀ ਫਸਟ ਆਫ ਆਲ ਪਹਿਲਾਂ ਜਿਹੜਾ ਅਰਲੀ ਆਵਰਸ ਦੇ ਮਾਰਨਿੰਗ ਆਵਰਸ, ਜਿਹੜੀ ਕਿ ਆਪਣੇ ਬਜ਼ੁਰਗਾਂ ਨੂੰ ਆਦਤ ਹੁੰਦੀ ਆ ਵੀ ਸੈਰ ਤੇ ਨਿਕਲ ਜਾਂਦੇ ਆ, ਉਹ ਮੇਰੀ ਸਲਾਹ ਇਹੀ ਹੈ ਉਹਨਾਂ ਨੂੰ ਸਭ ਤੋਂ ਪਹਿਲਾਂ ਉਹ ਬਿਲਕੁਲ ਜਦੋਂ ਐਕਸਟਰੀਮ ਅਰਲੀ ਮਾਰਨਿੰਗ ਤੇ ਦੇਰ ਰਾਤ ਨੂੰ ਆਪਾਂ ਸੈਰ ਤੇ ਨਹੀਂ ਨਿਕਲਣਾ। ਸੈਰ ਉਦੋਂ ਹੀ ਇਹਨਾਂ ਦੁਆਰਾ ਕੀਤੀ ਜਾਵੇ ਜਦੋਂ ਕਿ ਆਪਣਾ ਥੋੜਾ ਜਿਹਾ ਧੁੱਪ ਜਾਂ 12-1 ਵਜੇ ਦੇ ਕਰੀਬ। ਦੁਪਹਿਰ ਨੂੰ ਕਰ ਲਓ, ਉਹ ਜੇ ਕਰਨੀ ਹੈ ਕਿਸੇ ਦੀ, ਕਿਉਂਕਿ ਹੈਬਿਟ ਬਣੀ ਹੁੰਦੀ ਹੈ। ਸੋ ਉਹਦੇ ਲਈ ਫਿਟ ਰਹਿਣਾ ਵੀ ਜ਼ਰੂਰੀ ਹੈ। ਫਿਰ ਇਹਨਾਂ ਇਸ ਏਜ ਗਰੁੱਪ ਲਈ ਜਿਹੜੀ ਦੁਪਹਿਰ ਦੀ ਸੈਰ ਮੈਂ ਰეკਮੈਂਡ ਕਰਾਂਗਾ, ਜਿੰਨੀ ਦੇਰ ਜ਼ਿਆਦਾ ਠੰਡ ਹੈਗੀ ਨਾ। ਬਾਕੀ ਆਪਣੀ ਮੈਡੀਸਨ ਪ੍ਰੋਪਰਲੀ ਲਈ ਜਾਣ ਬੀਪੀ ਦੀਆਂ, ਬੀਪੀ ਵੀ ਸ਼ੂਟ ਕਰਦਾ ਉਹ ਜਦੋਂ ਠੰਡ ਦੇ ਬਚਾਅ ਲਈ, ਸਪੈਸ਼ਲੀ ਜਿਹੜਾ ਨੈਕ ਏਰੀਆ ਹੈਗਾ ਜਾਂ ਫੇਸ ਆ, ਇਸ ਨੂੰ ਕਵਰ ਕਰਕੇ ਰੱਖਿਆ ਜਾਵੇ। ਇਹ ਸਾਰੇ ਏਜ ਗਰੁੱਪ ਲਈ ਹੈ, ਸਪੈਸ਼ਲੀ ਵਲਨਰੇਬਲ ਇਹ ਏਜ ਗਰੁੱਪ ਜਿਹੜਾ 60 ਤੋਂ ਅਬਵ ਤਾਂ ਹੋ ਜਾਂਦਾ ਵੀ ਇਹਨਾਂ 'ਚ ਆਲਰੇਡੀ ਕੰਸਟ੍ਰਿਕਸ਼ਨ ਜਾਂ ਜਿਹੜੀਆਂ ਪੈਥੋਲੋਜੀਕਲ ਚੇਂਜਸ ਬਾਡੀ 'ਚ ਆਈਆਂ ਹੁੰਦੀਆਂ, ਸੋ ਇਹਨਾਂ ਨੂੰ ਜ਼ਿਆਦਾ ਧਿਆਨ ਰੱਖਣ ਦੀ ਲੋੜ ਆ। ਤੇ ਸੈਕੰਡ ਮੋਸਟ ਇੰਪੋਰਟੈਂਟ ਆ ਜਿਹੜਾ ਠੰਡੇ ਪਾਣੀ ਨਾਲ ਸਵੇਰੇ ਸਵੇਰੇ ਨਹੀਂ ਨਹਾਉਣਾ, ਉਹ ਕੋਸਾ ਕਰਕੇ ਹੀ ਪਾਣੀ ਨਾਲ ਨਹਾਇਆ ਜਾਵੇ। ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ। ਅਰਲੀ ਮਾਰਨਿੰਗ ਜਦੋਂ ਬਜ਼ੁਰਗ ਕਈ ਉਹਨਾਂ ਨੂੰ ਆਦਤ ਹੁੰਦੀ ਫਿਰ ਉਹੀ ਵੀ ਤਾਜ਼ੇ ਪਾਣੀ ਨਾਲ ਨਹਾਉਣਾ, ਉਹ ਠੰਡਾ ਹੁੰਦਾ, ਅੱਜ ਕੱਲ੍ਹ ਟੈਂਪਰੇਚਰ ਫਰੀਜ਼ਿੰਗ ਜਿਹਾ ਹੈਗਾ ਤੇ ਉਹਦੇ ਨੂੰ ਕੋਸੇ ਪਾਣੀ ਨਾਲ ਹੀ ਨਹਾਇਆ ਜਾਵੇ। ਬਸ ਇਹੀ ਮੇਰੀਆਂ ਹੈਗੀਆਂ। ਬਾਕੀ with the expert of medical advice ਹੀ ਸਾਰਾ ਕੁਝ ਕਰੋ। ਬਾਕੀ ਜਿਹੜੇ ਡੇਲੀ ਕਮਿਊਟਰ ਦਾ ਜੌਬਸ ਤੇ ਜਾਂਦੇ ਆ EMPLOYEES ਆਪਣੇ, ਉਹਨਾਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ, ਫੌਗ ਦਾ ਮੌਸਮ ਆ, ਸੋ ਆਪਣੇ ਵਹੀਕਲ ਦੀ ਸਪੀਡ ਬਿਲਕੁਲ ਹੀ ਸਲੋਲੀ ਜਾਇਆ ਜਾਵੇ, ਵਿਦ ਪ੍ਰੋਟੈਕਸ਼ਨ, ਸਾਰਾ ਕੈਪ ਕੂਪ ਕਵਰ ਕਰਕੇ ਫੇਸ ਨੂੰ ਫੇਰ ਹੀ ਜਾਓ। ਸੋ ਉਹਦੇ 'ਚ ਇਹੀ ਹੈ ਵੀ ਬਚਾਅ ਵਿੱਚ ਹੀ ਬਚਾਓ ਹੈ, ਠੀਕ ਹੈ ਜੀ। ਤੇ ਜ਼ਿਆਦਾ ਸਪੀਡ ਬਿਲਕੁਲ ਨਾਰਮਲ ਵੇ ਨਾਲ ਜਾਓ। ਅੱਧਾ ਘੰਟਾ ਲੇਟ ਪਹੁੰਚ ਜਾਓਗੇ, 10-15 ਮਿੰਟ, ਉਹ ਸਾਰਿਆਂ ਨੂੰ ਅੱਜ ਕੱਲ੍ਹ ਦੇ ਮੌਸਮ ਦਾ ਪਤਾ। ਸੋ ਇਸ ਕਰਕੇ ਵੀ ਜਿਹੜੇ ਐਕਸੀਡੈਂਟ ਤੁਸੀਂ ਮੋਸਟਲੀ ਦੇਖੇ ਹੋਣੇ, ਫੌਗ ਕਰਕੇ ਕਾਫੀ ਐਕਸੀਡੈਂਟ ਰੇਟ ਵੀ ਵੱਧ ਜਾਂਦਾ, ਟਰਾਮਾ 'ਚ ਕੇਸਸ ਜ਼ਿਆਦਾ ਆ ਜਾਂਦੇ ਆ। ਸੋ ਮੇਰਾ ਇਹੀ ਐਡਵਾਈਸ ਹੈ ਬਸ ਸਾਰੇ ਇਸ ਫਿਰੋਜ਼ਪੁਰ ਨਿਵਾਸੀਆਂ ਨੂੰ। ਹੋਪਫੁਲੀ ਮੇਰੀ ਇਸ ਐਡਵਾਈਸ ਤੇ ਤੁਸੀਂ ਲੋਕ ਅਮਲ ਕਰੋਗੇ। Thank you very much.
ਜੀ ਸਰ।
ਬਾਕੀ ਇਸ ਵਿੱਚ ਇੱਕ ਹੋਰ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਆ ਖਾਸ ਕਰਕੇ, ਉਹਨਾਂ ਨੂੰ ਵੀ ਮੇਰੀ ਇਹੀ ਐਡਵਾਈਸ ਰਹੇਗੀ ਵੀ ਜੇ ਤੁਸੀਂ ਹੈਲਥ ਚੈੱਕਅਪ ਲਈ ਆਉਣਾ ਆਪਣੇ ਕਿਸੇ ਵੀ ਹਸਪੀਟਲ 'ਚ ਸਰਕਾਰੀ 'ਚ, ਤੇ ਕੋਸ਼ਿਸ਼ ਇਹੀ ਕਰੋ ਵੀ 10-11 ਵਜੇ ਜਾਂ 12 ਵਜੇ ਦੇ ਵਿੱਚ, 10 ਤੋਂ 12, 1 ਵਜੇ ਤੱਕ ਤੁਸੀਂ ਆ ਜਾਓ। ਬਾਕੀ ਮੈਂ ਇਹ ਇਨਸਟਰਕਸ਼ਨਸ ਵੀ ਆਪਾਂ ਦੇ ਦੇਵਾਂਗੇ ਸਿਵਲ ਹਸਪੀਟਲ ਜਿੰਨੇ ਹੈਗੇ ਆ ਆਪਣੇ ਫਿਰੋਜ਼ਪੁਰ ਦੇ ਵੀ, ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਥੋੜਾ ਜਿਹਾ ਜਲਦੀ ਫ੍ਰੀ ਕਰ ਦਿੱਤਾ ਜਾਵੇ, ਕੀਪਿੰਗ ਇਨ ਵਿਊ ਉਹਨਾਂ ਦੀਆਂ ਸੋਸ਼ਲ ਰਿਸਪੌਂਸਿਬਿਲਿਟੀਜ਼ ਵੀ ਹੁੰਦੀਆਂ, ਘਰ ਦੀਆਂ ਵੀ ਰਿਸਪੌਂਸਿਬਿਲਿਟੀਜ਼ ਹੁੰਦੀਆਂ। ਸੋ ਮੇਰੀ ਐਡਵਾਈਸ ਇਹ ਆ ਵੀ ਜ਼ਿਆਦਾ ਸਵੇਰੇ ਆਉਣ ਦੀ ਲੋੜ ਨਹੀਂ। ਟੈਸਟ ਵਗੈਰਾ ਅਸੀਂ ਹਦਾਇਤਾਂ ਪਾਸ ਕਰ ਦੇਵਾਂਗੇ ਸਾਡੇ ਐਸਐਮਓ ਸਾਹਿਬਾਨ ਨੂੰ, ਸੋ ਉਸੇ ਤਰ੍ਹਾਂ ਫਿਰ ਇਹਨਾਂ ਦਾ ਅਮਲ ਚ ਲਿਆਂਦਾ ਜਾਏਗਾ ਇਸ ਚੀਜ਼ ਨੂੰ। ਤੁਸੀਂ ਆਪਣਾ 11 ਤੋਂ 1-1:30 ਵਜੇ ਤੱਕ ਦਾ ਇਹ ਟਾਈਮ ਦੇ ਵਿੱਚ ਵਿਜ਼ਿਟ ਕਰੋ, ਜਿੰਨੀ ਦੇਰ ਠੰਡ ਹੈਗੀ ਆ। ਬਾਕੀ ਤਾਂ ਫਿਰ ਸਾਰੀ ਮੈਡੀਸਨ ਤੁਹਾਨੂੰ ਇੱਥੋਂ ਪ੍ਰੋਪਰ, ਜੇ ਕਿਸੇ ਨੂੰ ਹੋ ਵੀ ਜਾਂਦੀ ਕੋਈ ਇਲਨੈਸ, ਜਿਹੜੀ ਵਾਇਰਲ ਇਲਨੈਸ, ਫਲੂ ਵਗੈਰਾ, ਉਹਦਾ ਪ੍ਰੋਪਰ ਟ੍ਰੀਟਮੈਂਟ ਕੀਤਾ ਜਾਏਗਾ। ਸਾਡੇ ਪ੍ਰੈਗਨੈਂਟ ਲੇਡੀਜ਼ ਨੂੰ ਅਸੀਂ ਪ੍ਰਾਇਓਰਟੀ ਤੇ ਦੇਖਾਂਗੇ, ਖਾਸ ਕਰਕੇ ਬਜ਼ੁਰਗਾਂ ਨੂੰ ਵੀ। ਇਹ ਇਨਸਟਰਕਸ਼ਨਸ ਮੈਂ ਨਾ ਪਾਸ ਕਰ ਦਵਾਂਗਾ ਐਸਐਮਓ ਸਾਹਿਬਾਨ ਨੂੰ। Thank you.